ਹਾਂਜੀ, ਕੁੱਤਿਆਂ ਵਾਲੇ ਸਰਦਾਰ, ਤੁਸੀਂ ਠੀਕ ਸੁਣਿਆ। ਕਦੇ ਸਰਦਾਰ ਕੁੱਤੇ ਰੱਖੇ ਕਰਦੇ ਸਨ ਸ਼ਿਕਾਰ ਕਰਨ ਵਾਸਤੇ ਅਤੇ ਅੱਜ ਲੋਕ ਪਿਆਰ ਕਰਨ ਵਾਸਤੇ ਰੱਖਦੇ ਨੇ, ਯਾਨੀ ਕਿ ਪਿਆਰ ਵਿੱਚ ਹਰ ਘਰ ਵਿੱਚ ਕੋਈ ਪਸ਼ੂ ਜਾਂ ਪੰਛੀ ਰੱਖਦੇ ਹਨ। ਅਸੀਂ ਇਸੇ ਤਰ੍ਹਾਂ ਹੀ ਕਿਸੇ ਦਾ ਪਿਆਰਾ ਕੁੱਤਾ ਕਿਸੇ ਕਾਰਨ ਭਟਕ ਕੇ ਗੁੰਮ ਹੋ ਗਿਆ ਅਤੇ ਕਿਸੇ ਹੋਰ ਨੇ ਧੱਕੇ ਨਾਲ ਉਸ ਨੂੰ ਰੱਸੀ ਪਾ, ਸੰਗਲੀ ਪਾ ਘਰੇ ਬੰਨ੍ਹ ਲਿਆ। ਜਦ ਉਹਦੇ ਅਸਲੀ ਮਾਲਕ ਭਾਲਦੇ ਭਾਲਦੇ ਉਹਨਾਂ ਦੇ ਘਰ ਪਹੁੰਚੇ ਤਾਂ ਅਗਲਿਆਂ ਨੇ ਕੁੱਤਾ ਦੇਣ ਤੋਂ ਨਾਂਹ ਨੁੱਕਰ ਕੀਤੀ ਤੇ ਪਹਿਲੇ ਮਾਲਕ ਖਫਾ ਹੋਏ, ਵਾਪਸ ਆਪਣੇ ਘਰ ਆਏ ਅਤੇ ਹਥਿਆਰ ਲੈ ਕੇ ਉਹਨਾਂ ਧੱਕੇ ਵਾਲਿਆਂ ਦੇ ਘਰ ਪਹੁੰਚੇ ਤੇ ਪਿਓ ਪੁੱਤਾਂ ਤੇ ਹਮਲਾ ਕੀਤਾ, ਜਿਸ ਹਮਲੇ ਵਿੱਚ ਪਿਓ ਪੁੱਤ ਦੋਵੇਂ
46।
ਮੌਤ ਦਾ ਸ਼ਿਕਾਰ ਹੋ ਗਏ ਅਤੇ ਉਹਨਾਂ ਦੇ ਘਰ ਦੀ ਮਾਤਾ, ਉਸ ਦੇ ਵੀ ਕੋਈ ਸੱਟਾਂ ਵੱਜੀਆਂ ਹਨ।
1 मिनट नहीं हुआ। नहीं हुआ ना।
ਅਸੀਂ ਪੰਜਾਬੀ ਧੱਕਾ ਕਰਨੋਂ ਕਦੋਂ